ਪੰਦਰਾਂ ਗੁਣਾ ਪੰਦਰਾਂ।
ਦੋ ਸੌ ਪੱਚੀ।
ਪੱਚੀ ਗੁਣਾ ਪੱਚੀ।
ਛੇ ਸੌ ਪੱਚੀ।
ਪੈਂਤੀ ਗੁਣਾ ਪੈਂਤੀ।
ਬਾਰਾਂ ਪੱਚੀ।
ਪੰਤਾਲੀ ਗੁਣਾ ਪੰਤਾਲੀ।
ਵੀਹ ਪੱਚੀ।
ਪਚਵੰਜਾ ਗੁਣਾ ਪਚਵੰਜਾ।
ਤੀਹ ਪੱਚੀ।
ਪੈਂਹਠ ਗੁਣਾ ਪੈਂਹਠ।
ਬਤਾਲੀ ਪੱਚੀ।
ਪਝੱਤਰ ਗੁਣਾ ਪਝੱਤਰ।
ਛਪੰਜਾ ਪੱਚੀ।
ਪਚਾਸੀ ਗੁਣਾ ਪਚਾਸੀ।
ਬਤਾਲੀ ਬਤਾਲੀ ਬਹੱਤਰ ਪੱਚੀ।
ਇਹ ਯਾਦ ਕੀਤੇ ਹੋ ਜਾਂ ਇਹਦੇ ਪਿੱਛੇ ਟ੍ਰਿਕ ਹੈ ਕੋਈ?
ਇਹਦੀ ਇੱਕ ਟ੍ਰਿਕ ਆ ਸਰ। ਟ੍ਰਿਕ ਇਹ ਹੈ ਸਰ ਕਿ ਇਹਨਾਂ ਡਿਜਿਟਸ ਦੋਨੇ ਸੇਮ ਹੋਣੇ ਚਾਹੀਦੇ ਹਨ ਤੇ ਇਹਨਾਂ ਦੀ ਇਕਾਈ ਦਾ ਅੰਕ ਪੰਜ ਹੋਣਾ ਚਾਹੀਦਾ ਹੈ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਇਹਨਾਂ ਦੇ ਪੈਟਰਨ ਦੇ ਵਿੱਚ ਸਾਰੇ ਪਿੱਛੇ ਪੱਚੀ ਪੱਚੀ ਆ ਰਿਹਾ ਹੈ। ਇਹਨਾਂ ਦਾ ਅਗਲਾ ਅੰਕ ਕਿਵੇਂ ਆਵੇਗਾ, ਉਹ ਮੈਂ ਤੁਹਾਨੂੰ ਦੱਸਾਂਗੀ। ਜਿਵੇਂ ਕਿ ਪੰਜ ਤੋਂ ਇੱਕ ਵੱਧ ਛੇ ਗੁਣਾ ਪੰਜ ਵੀਹ, ਛੇ ਤੋਂ ਇੱਕ ਵੱਧ ਸੱਤ, ਸੱਤ ਗੁਣਾ ਛੇ ਪੰਤਾਲੀ, ਸੱਤ ਤੋਂ ਇੱਕ ਵੱਧ ਅੱਠ, ਅੱਠ ਗੁਣਾ ਸੱਤ ਛਪੰਜਾ, ਅੱਠ ਤੋਂ ਇੱਕ ਵੱਧ ਨੌ, ਨੌ ਗੁਣਾ ਅੱਠ ਬਹੱਤਰ।
ਠੀਕ ਹੈ। ਇਹ ਜੋ ਟ੍ਰਿਕ ਹੈ, ਇਹ ਛੋਟੀਆਂ ਸੰਖਿਆਵਾਂ ਤੇ ਲਾਗੂ ਹੁੰਦੀ ਜਾਂ ਕੋਈ ਵੱਡੀਆਂ ਸੰਖਿਆਵਾਂ ਤੇ ਵੀ ਆਪਾਂ ਲਾ ਸਕਦੇ ਹਾਂ?
ਵੱਡੀਆਂ ਤੇ ਵੀ ਹੋ ਜਾਂਦੀ ਹੈ।
ਅੱਛਾ, ਜੇ ਇੱਕ ਸੌ ਪੈਂਤੀ ਨੂੰ ਅਸੀਂ ਇੱਕ ਸੌ ਪੈਂਤੀ ਦੇ ਨਾਲ ਮਲਟੀਪਲਾਈ ਕਰੀਏ ਤੇ ਉਹਦੇ ਲਈ ਕੀ ਬਣੂਗਾ?
ਇੱਕ ਸੌ ਬਿਆਸੀ ਪੱਚੀ।
ਕਿੱਦਾਂ ਕੀਤਾ ਤੁਸੀਂ?
ਤੇਰਾਂ ਤੇਰਾਂ ਮੂਹਰੇ ਲੈ ਕੇ ਉਹਦੇ ਵਿੱਚ ਇੱਕ ਪਲੱਸ ਕਰਕੇ ਚੌਦਾਂ ਗੁਣਾ ਤੇਰਾਂ ਇੱਕ ਸੌ ਬਿਆਸੀ ਹੁੰਦਾ, ਇੱਕ ਸੌ ਬਿਆਸੀ ਪੱਚੀ ਇੱਦਾਂ ਆ ਗਿਆ।
ਠੀਕ ਹੈ। ਜੇ ਇੱਕ ਸੌ ਪਚਾਨਵੇਂ ਨੂੰ ਇੱਕ ਸੌ ਪਚਾਨਵੇਂ ਨਾਲ ਮਲਟੀਪਲਾਈ ਕਰੀਏ?
ਤਿੰਨ ਸੌ ਅੱਸੀ ਪੱਚੀ।
ਜੇ ਦੋ ਸੌ ਪੰਜ ਨੂੰ ਜੇ ਦੋ ਸੌ ਪੰਜ ਨਾਲ ਕਰੀਏ?
ਚਾਰ ਸੌ ਵੀਹ ਪੱਚੀ।
ਠੀਕ ਹੈ, ਠੀਕ ਹੈ। ਮਤਲਬ ਵੱਡੀਆਂ ਵੱਡੀਆਂ ਸੰਖਿਆਵਾਂ ਤੇ ਵੀ ਲਾ ਸਕਦੇ ਹਾਂ। ਕੰਡੀਸ਼ਨ ਇਹ ਬਣੀ ਵੀ ਦੋਨੇ ਰਕਮਾਂ ਸੇਮ ਹੋਣੇ ਚਾਹੀਦੀਆਂ ਤੇ ਲਾ ਜਿਹੜਾ ਇਕਾਈ ਦਾ ਅੰਕ ਦੋਨਾਂ ਦਾ ਜਿਹੜਾ ਉਹ ਪੰਜ ਹੋਣਾ ਚਾਹੀਦਾ।
ਹਾਂਜੀ।
ਠੀਕ ਹੈ, thank you.
Thank you sir.